ਉਹ ਚੰਦਰਿਆ, ਮੈਨੂੰ ਇਹ ਮਾਰ ਲੈਂਦਾ ਤੂੰ, ਉਹਨੂੰ ਤਾਂ ਜਿਉਂਦੀ ਰਹਿਣ ਦਿੰਦਾ, ਆਪਣੇ ਪੋਤੇ ਦਾ ਮੂੰਹ ਦੇਖ ਲੈਂਦੀ। ਅੱਜ ਖਹਿੜਾ ਮੁਕਾ ਦੇਣਾ, ਮਾਰ ਦੇਣਾ ਕਹਿੰਦਾ ਅੱਜ। ਉਹ ਮੈਨੂੰ ਫੜ ਲੈਂਦੇ ਆ, ਮੇਰਾ ਗਲ ਘੁੱਟਣ ਲੱਗ ਜਾਂਦਾ। ਇੱਥੇ ਆ ਗਲ ਦੋ ਇੱਥਾਂ ਨਾਲ ਘੁੱਟਦਾ, ਖੱਬਾ ਥੱਲੇ ਘੁੱਟਦਾ। ਮੈਂ ਹੱਥ ਜ਼ੋਰ ਨਾਲ ਬਹੁਤ ਔਖਾ ਹੱਥ ਛਡਾਉਣਾ ਉਹਦੇ, ਫਿਰ ਇੱਥੇ ਗੁੱਠਾ ਦੇ ਦਿੰਦਾ ਮੇਰੇ ਗਲ ਤੇ। ਬੁੱਗਾ ਦੌੜਿਆ ਆਉਂਦਾ ਹੰਕਾਰ 'ਚ, ਮੇਰੀ ਵਾਈਫ ਦੇ ਇੱਥੇ ਹੱਥ ਮਾਰਦਾ, ਉਹ ਪਿੱਛੇ ਨੂੰ ਗਿਰ ਜਾਂਦੀ ਆ। ਮੈਂ ਤਾਂ ਕਿ ਨਹੀਂ ਦੇਖਦਾ, ਜਦੋਂ ਐਂ ਜੇ ਕਰਨ ਲੱਗੀ, ਮੈਂ ਲੈ ਵੀ ਇਹ ਤਾਂ ਕੁਝ ਹੋ ਗਿਆ। ਐਂ ਜੇ ਕਰਦੀ ਕਰਦੀ ਐਂ ਬੈਠਦੀ ਬੈਠਦੀ ਐਂ ਐਂ ਪੈ। ਮੌਤ ਨਹੀਂ ਹੈਗੀ, ਮੌਤ ਤਾਂ ਹੁੰਦੀ, ਮੌਤ ਤਾਂ ਹੁੰਦੀ ਜੇ ਆਪਣੇ ਆਪ ਮਰਦੀ। ਧੱਕਾ ਦਿੱਤਾ ਉਹਨੂੰ ਧੱਕਾ, ਉਹ ਪਿੱਛੇ ਸਿਰ ਭਰਨੇ ਗਿਰੀ ਆ। ਬੁੱਗੇ ਨੇ ਕਤਲ ਕਰਿਆ, ਬੁੱਗੇ ਦੇ ਰਿਸ਼ਤੇਦਾਰ ਨਾਲ ਦੋ ਬੰਦਿਆਂ ਨੇ ਕਤਲ ਕਰਿਆ। ਉਹ ਵਿਚਾਰੀ ਗਈ, ਮੇਰੀ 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 ਜ਼ਿੰਦਗੀ ਗਈ। ਮੈਂ ਵੀ ਪਹਿਲਾਂ ਚਲੇ ਜਾਂਦਾ, ਕਿਤੋਂ ਤਾਂ ਰਹਿ ਲੈਂਦੇ।
ਸਤਵਿੰਦਰ ਬੁੱਗੇ ਦਾ ਨਾਂ ਜਿੱਥੇ ਪੂਰੀ ਦੁਨੀਆ ਇੱਕ ਗੀਤਕਾਰ ਦੇ ਨਾਂ ਦੇ ਵਜੋਂ ਜਾਣਦੀ ਸੀ, ਅੱਜ ਉਹਦੇ ਘਰੇਲੂ ਕਲੇਸ਼ ਦੇ ਕਰਕੇ ਇੱਕ ਦਰਦਨਾਕ ਮੋੜ ਜਿਹੜਾ ਉਹਨਾਂ ਦੇ ਪਰਿਵਾਰ ਦੇ ਵਿੱਚ ਲੈ ਲਿਆ ਗਿਆ ਹੈ। ਉਹਨਾਂ ਦੇ ਭਰਾ ਦਵਿੰਦਰ ਦੀ ਪਤਨੀ ਦੀ ਮੌਤ ਜਿਹੜੀ ਆ ਹੋ ਗਈ ਆ ਕਲੇਸ਼ ਦੇ ਚੱਲਦੇ ਆ। ਸਾਡੇ ਨਾਲ ਉਹਨਾਂ ਦੇ ਬ੍ਰਦਰ ਜਿਹੜੇ ਮੌਜੂਦ ਆ, ਗੱਲਬਾਤ ਕਰ ਲੈਂਦੇ ਕੀ ਸਾਰਾ ਮਸਲਾ ਤੇ ਕਿਵੇਂ ਜਿਹੜਾ ਆ ਉਹ ਮਸਲਾ ਜਿਹੜਾ ਇੰਨਾ ਅੱਗੇ ਵੱਧ ਗਿਆ ਕਿ ਇਹਨਾਂ ਦੀ ਪਤਨੀ ਦੀ ਜਿਹੜੀ ਆ ਮੌਤ ਹੋ ਜਾਂਦੀ। ਭਾਜੀ, ਸਭ ਤੋਂ ਪਹਿਲਾਂ ਤਾਂ ਬੜਾ ਦੁੱਖ ਆ, ਕਿਉਂਕਿ ਇਹ ਮਸਲਾ ਤਾਂ ਆਪਾਂ ਕਾਫੀ ਟਾਈਮ ਦਾ ਸੁਣਦੇ ਆਉਂਦੇ ਸੀ। ਇਹ ਨਾ ਸੀ ਲੱਗਦਾ ਕਿ ਜ਼ਮੀਨ ਦਾ ਮਸਲਾ ਜਾਂ ਇੰਨਾ ਅੱਗੇ ਵੱਧ ਜਾਣਾ ਕਿ ਮੌਤ ਜਿਹੜੀ ਆ ਹੋ ਸਕਦੀ ਕਿਸੇ ਇੱਕ ਘਰ ਦੇ ਮੈਂਬਰ ਦੀ।
ਦੋਸਤੋ, ਮੇਰੇ ਵੀਰ, ਮੌਤ ਨਾ ਕਹੋ, ਮਾਰਿਆ ਗਿਆ, ਕਤਲ ਕਹੋ, ਮੌਤ ਨਹੀਂ ਹੈਗੀ। ਮੌਤ ਤਾਂ ਹੁੰਦੀ, ਮੌਤ ਤਾਂ ਹੁੰਦੀ ਜੇ ਆਪਣੇ ਆਪ ਮਰਦੀ। ਧੱਕਾ ਦਿੱਤਾ ਉਹਨੂੰ ਧੱਕਾ, ਉਹ ਪਿੱਛੇ ਸਿਰ ਭਰਨੇ ਗਿਰੀ ਆ, ਮੌਤ ਨਾਲ ਹੋਈ ਆ। ਮੌਤ ਨਹੀਂ ਕਹਿ ਸਕਦੇ ਇਹਨੂੰ, ਇਹ ਕਤਲ ਹੈ। ਬੁੱਗੇ ਨੇ ਕਤਲ ਕਰਿਆ, ਬੁੱਗੇ ਦੇ ਰਿਸ਼ਤੇਦਾਰ ਨਾਲ ਦੋ ਬੰਦਿਆਂ ਨੇ ਕਤਲ ਕਰਿਆ। ਇਹ ਮੌਤ ਨਹੀਂ ਹੈਗੀ।
ਇਹ ਭਾਜੀ ਹੋਇਆ ਕਿਵੇਂ ਸਾਰਾ ਕਾਂਡ, ਮਤਲਬ ਇੰਨੀ ਕੀ ਗੱਲ ਵੱਧ ਗਈ ਕਿ ਮਤਲਬ ਇਸ ਤਰ੍ਹਾਂ ਜਿਹੜਾ ਆ ਹਨਾ ਮੈਂਬਰ ਦਾ ਘਰੋਂ ਚਲੇ ਜਾਣਾ, ਹੋਇਆ ਕਿਵੇਂ ਸਾਰਾ, ਕੀ ਸੀਨ ਵਾਪਰਿਆ ਸੀ?
ਵੀਰੇ, ਮੈਂ ਨਾ ਸਰਹੰਦ ਤੋਂ ਦਰਖਾਸਤਾਂ ਲਿਖਾ ਕੇ ਵਕੀਲ ਨੂੰ ਦਿਆ ਵੀ ਪੋਸਟ ਕਰਦੀ, ਮੇਰੀਆਂ ਬਡਾਲੀ ਜੁੱਤੀਆਂ ਠੀਕ ਕਰਾਉਣੀਆਂ ਦਿੱਤੀਆਂ ਮੈਂ, ਤੇ ਮੈਂ ਜੁੱਤੀਆਂ ਲੈਣ ਚਲਿਆ ਗਿਆ। ਗਾਹਾਂ ਚੱਲ ਮੇਰੇ ਨੌਕਰ ਲੱਗੇ ਵੇ, ਮੈਂ ਮੋਟਰ ਤੇ ਚਲਿਆ ਗਿਆ। ਮੋਟਰ ਤੇ ਗਿਆ, ਨੌਕਰ ਕਹਿੰਦਾ ਇਹਨੇ ਫੇਰ ਪੱਟ ਤੇ ਜਿਹੜੇ ਬੂਟੇ ਲਾਏ ਵੇ ਤੇ। ਚਲੋ ਮੈਂ ਵੀਡੀਓ ਬਣਾ ਲਈ। ਵੀਡੀਓ ਬਣਾ ਕੇ ਦੂਏ ਖੇਤ 'ਚ ਗੁੱਲੀ ਡੰਡਾ ਤਾਂ ਮੈਂ ਥੋੜ੍ਹਾ ਜਿਹਾ ਉੱਧਰ ਨੂੰ ਚਲਿਆ ਗਿਆ, ਮੈਂ ਧਿਆਨ ਨਹੀਂ ਮਾਰਿਆ। ਮੈਂ ਜਦੋਂ ਖੇਤ 'ਚ ਜਾ ਕੇ ਦੇਖਿਆ ਤਾਂ ਮੈਂ ਉੱਪਰ ਨੂੰ ਸਿਰ ਚੱਕਿਆ, ਉਹ ਆਪਣੇ ਆਪਣੇ ਖੇਤ 'ਚ ਉਹ ਫਿਰਦਾ ਤਾ ਦੋ ਬੰਦਿਆਂ ਦੇ ਨਾਲ, ਇੱਕ Satwinder Bugga, ਇੱਕ ਉਹਦਾ ਨੌਕਰ ਹਜ਼ਾਰਾ ਸਿੰਘ ਤੇ ਇੱਕ ਉਹਦੇ ਕੁੜਮ ਦਾ ਭਾਈ ਬੀਬੀਪੁਰ ਤੋਂ, ਜਿੱਥੇ ਉਹਦੀ ਕੁੜੀ ਵਿਆਹੀ ਵੀ ਹੈ।
ਮੈਨੂੰ ਦੇਖ ਕੇ ਦੌੜਿਆ ਆਉਂਦਾ ਮੇਰੇ ਕੰਨੀ ਨੂੰ, ਮੈਂ ਤੁਹਾਨੂੰ ਵੀਡੀਓ ਦਊਂਗਾ। ਦੌੜਿਆ ਆਉਂਦਾ ਮੇਰੇ ਕੰਨੀ ਨੂੰ, ਆਉਂਦਾ ਹੀ ਮੈਨੂੰ ਫੜ ਲੈਂਦਾ, ਮੇਰਾ ਫੋਨ ਖੋਹਣ ਲੱਗ ਜਾਂਦਾ। ਫੋਨ ਦੀ ਜੱਦੋ ਜਹਿਦ ਦੇ ਵਿੱਚ ਮੈਂ ਗਿਰ ਜਾਂਦਾ। ਇੰਨੇ ਨੂੰ ਉਹ ਦੂਏ ਦੋ ਬੰਦੇ ਵੀ ਆ ਜਾਂਦੇ ਆ, ਉਹਨਾਂ ਨੂੰ ਕਹਿੰਦਾ ਫੜ ਲਓ ਇਹਨੂੰ, ਅੱਜ ਖਹਿੜਾ ਮੁਕਾ ਦੇਣਾ, ਮਾਰ ਦੇਣਾ ਕਹਿੰਦਾ ਅੱਜ। ਉਹ ਮੈਨੂੰ ਫੜ ਲੈਂਦੇ ਆ, ਮੇਰਾ ਗਲ ਘੁੱਟਣ ਲੱਗ ਜਾਂਦਾ। ਇੱਥੇ ਆ ਗਲ ਦੋ ਇੱਥੇ ਨਾਲ ਘੁੱਟਦਾ, ਖੱਬਾ ਥੱਲੇ ਘੁੱਟਦਾ। ਮੈਂ ਹੱਥ ਜ਼ੋਰ ਨਾਲ ਬਹੁਤ ਔਖਾ ਹੱਥ ਛਡਾਉਣਾ ਉਹਦੇ, ਫਿਰ ਇੱਥੇ ਅੰਗੂਠਾ ਦੇ ਦਿੰਦਾ ਮੇਰੇ ਗਲ ਤੇ ਇੱਥੇ ਆਹ ਦੇਖੋ।
ਆ ਸਾਰੇ ਨਿਸ਼ਾਨ ਭਾਜੀ ਉਸ ਚੀਜ਼ ਦੇ ਆ?
ਹਾਂਜੀ।
ਇੱਕ ਵਾਰੀ ਥੋੜੀ ਭਾਈ ਜੈਕਟ ਥੋੜੀ ਹੋਰ ਖੋਲ ਕੇ ਦਿਖਾ ਸਕਦੇ?
ਮੇਰਾ ਗਲ ਘੁੱਟ ਦਿੰਦਾ, ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ ਉੱਤੇ। ਚਲੋ ਮਹਾਰਾਜ ਨੇ ਰੱਖ ਲਿਆ, ਮੈਂ ਤਾਂ ਕਹਿੰਦਾ ਮਾਰ ਦਿੰਦਾ ਚੰਗਾ ਤਾਂ। ਉਹ ਵਿਚਾਰੀ ਗਈ, ਮੇਰੀ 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 ਜ਼ਿੰਦਗੀ ਗਈ। ਮੈਂ ਵੀ ਪਹਿਲਾਂ ਚਲੇ ਜਾਂਦਾ, ਕਿਤੋਂ ਤਾਂ ਰਹਿ ਲੈਂਦੇ। ਤਾਂ ਉੱਥੋਂ ਬਾਈ ਮੈਂ ਚੱਕਦਾ, ਹਟ ਜਾਂਦੇ ਆ, ਥੱਕ ਜਾਂਦਾ, ਹਟ ਜਾਂਦੇ ਆ। ਉਸ ਤੋਂ ਬਾਅਦ ਮੈਂ ਮੋਟਰ ਤੇ ਨੂੰ ਆ ਜਾਂਦਾ। ਮੋਟਰ ਤੇ ਨੂੰ ਤੁਰਿਆ ਆਉਣਾ, ਮੇਰੇ ਨਾਲ ਹੀ ਨਾਲ, ਭੱਜੀ ਨਾ, ਭੱਜਣ ਨਹੀਂ ਦਿੰਦਾ, ਭੱਜੀ ਨਾ। ਮੇਰੇ ਮਨ ਦੇ ਅੰਦਰ ਤਾਂ ਮੈਂ ਨਿਕਲ ਜੂੰਗਾ, ਇਹ ਤਾਂ ਮੂਰਖ ਆਦਮੀ ਹੈ, ਇੱਥੇ ਤੇ ਨਿਕਲ ਜੂੰਗਾ। ਮੈਂ ਮੋਟਰ ਪਰ ਆ ਕੇ ਮੈਂ ਗੱਡੀ ਦੇ ਵਿੱਚ ਬੈਠ ਕੇ ਚਾਬੀ ਲਾਉਣਾ, ਮੇਰੀ ਚਾਬੀ ਕੱਢ ਲੈਂਦਾ, ਮੇਰੀ ਚਾਬੀ ਕੱਢ ਲੈਂਦਾ। ਪੁਲਿਸ ਨੂੰ ਫੋਨ ਕਰਦਾ, ਪੁਲਿਸ ਬਾਹਰ ਖੜੀ ਹੈ ਸੜਕ ਤੇ, ਅੰਦਰ ਨਹੀਂ ਆਈ। ਮਤਲਬ ਇਹਨੂੰ ਕਹਿ ਰਹੀ ਹੈ ਵੀ ਤੂੰ ਕਰ ਜੋ ਕਰਨਾ, ਹਲੇ ਹਲੇ ਨਹੀਂ ਅਸੀਂ ਆਉਂਦੇ। ਉਸ ਤੋਂ ਬਾਅਦ ਮੇਰੀ ਚਾਬੀ ਕੱਢ ਲੈਂਦਾ। ਚਾਬੀ ਕੱਢਣ ਤੋਂ ਬਾਅਦ ਮੇਰੇ ਨੌਕਰਾਂ ਨੇ ਸੋਚਿਆ ਵੀ ਸਰਦਾਰ ਇੱਥੇ ਤੇ ਨਿਕਲ ਜੂਗਾ, ਭੱਜ ਜੂਗਾ। ਮੇਰੀ ਵਾਈਫ ਨੂੰ ਫੋਨ ਕਰਤਾ, ਮਾੜਾ ਸਮਾਂ, ਕਹਿੰਦੇ ਸਰਦਾਰ ਦੀ ਚਾਬੀ ਕੱਢ ਲਈ, ਵੀ ਦੂਈ ਚਾਬੀ ਜੀ ਹੈਗੀ ਆ ਲਿਆਓ। ਉਹ ਵਿਚਾਰੀ ਭਗਤਣੀ ਚਾਬੀ ਲੈ ਕੇ ਆ ਜਾਂਦੀ ਆ। ਚਾਬੀ ਲੈ ਕੇ ਆਉਂਦੀ ਆ ਤਾਂ ਅੱਗੇ ਉਹਨੂੰ ਆਉਂਦੇ ਹੀ ਬੁੱਗੇ ਦੇ ਕੁੜਮ ਦਾ ਭਾਈ ਮਿਲ ਜਾਂਦਾ। ਜਿਹੜਾ ਬੁੱਗੇ ਦਾ ਕੁੜਮ ਹੈ, ਇਹ ਲਖਵੀਰ ਰਾਏ ਜਿਹੜਾ ਲੋਕਲ ਐਮਐਲਏ ਆ, ਉਹਦੇ ਨਾਲ ਮਤਲਬ ਉਹਦਾ ਸੱਜਾ ਬਾਂਹ ਨਹੀਂ, ਮੈਂ ਕਹਿੰਦਾ ਸਭ ਕੁਝ ਹੀ ਆ, ਉਹੀ ਸਾਡੇ ਨਾਲ ਕਰਾ ਰਿਹਾ, ਮੇਰੇ ਨਾਲ ਕਰਾ ਰਿਹਾ ਇੱਕ ਸਾਲ ਤੋਂ। ਉਹਨੂੰ ਕਹਿੰਦੀ ਆ, ਉਹ ਤੂੰ ਭਾਈ ਸਾਡਾ ਘਰ ਕਿਉਂ ਪੱਟਤਾ, ਸਾਨੂੰ ਜੀ ਲੈਣ ਦੇ, ਕਿਉਂ ਸਾਨੂੰ ਤੰਗ ਕਰਿਆ। ਤਿੰਨ ਲਫ਼ਜ਼ ਕਹੇ ਆ, ਮੈਂ ਕੋਲੇ ਆ ਨਾ, ਤਿੰਨ ਲਫ਼ਜ਼ ਉਹਨੇ ਕਹੇ ਆ। ਉਹਨੇ ਮਾੜਾ ਜਿਹਾ ਧੱਕਾ ਮਾਰਿਆ ਉਸ ਬੰਦੇ ਨੇ, ਉਹਦੇ ਧੱਕੇ ਨਾਲ ਨਹੀਂ ਗਿਰੀ। ਬੁੱਗੇ ਨੇ ਦੇਖਿਆ ਵੀ ਮੇਰੇ ਕੁੜਮ ਦੀ ਬੇਇੱਜ਼ਤੀ ਕਰਦੀ ਹੈ, ਕੁੜਮੇ ਲੱਗਦਾ। ਬੁੱਗਾ ਦੌੜਿਆ ਆਉਂਦਾ ਹੰਕਾਰ 'ਚ, ਮੇਰੀ ਵਾਈਫ ਦੇ ਇੱਥੇ ਹੱਥ ਮਾਰਦਾ, ਉਹ ਪਿੱਛੇ ਨੂੰ ਗਿਰ ਜਾਂਦੀ ਆ, ਗਿਰ ਜਾਂਦੀ ਆ, ਮਤਲਬ ਸੁੱਧ ਬੁੱਧ ਹੋ ਜਾਂਦੀ ਆ। ਚਲੋ ਮਾੜਾ ਮੋਟਾ ਉਹਨੂੰ ਹਿਲਾ ਕੇ ਖੜਾ ਕਰਦੇ ਆ, ਖੜਾ ਹੋ ਜਾਂਦੀ ਆ। ਮਤਲਬ ਮੈਂ ਦੇਖ ਰਿਹਾ ਵੀ ਠੀਕ ਨਹੀਂ ਹੈਗੀ ਇਹ। ਤੇ ਇੰਨੇ ਨੂੰ ਜਦੇ ਪੁਲਿਸ ਦੀ ਐਂਟਰੀ ਹੁੰਦੀ ਆ, ਮੈਨੂੰ ਸੋਚਣ ਦਾ ਮੌਕਾ ਹੀ ਨਹੀਂ ਮਿਲਿਆ ਵੀ ਮੈਂ ਕੁਰਸੀ ਰੱਖਦਾ। ਮਤਲਬ ਜਦੋਂ ਅਸੀਂ ਖੜੀ ਕਰਦੇ ਆ, ਜਦੇ ਪੁਲਿਸ ਦੀ ਐਂਟਰੀ ਹੋ ਜਾਂਦੀ ਆ, 10 ਪੁਲਿਸ ਵਾਲੇ ਆਉਂਦੇ ਆ, ਪੁਲਿਸ ਵਾਲੇ ਆਉਂਦੇ ਆ। ਪੁਲਿਸ ਵਾਲਿਆਂ ਨੂੰ ਉਹ ਦੱਸਣ ਲੱਗਦਾ ਆਪਣੀਆਂ ਗੱਲਾਂ। ਮੈਂ ਉਹਨੂੰ ਕਿਹਾ ਜੀ ਮੈਂ ਇਹਨੇ ਮੈਨੂੰ ਦੱਸਣ ਤਾਂ ਦੇਣਾ ਨਹੀਂ, ਤੁਸੀਂ ਇਹਦੀਆਂ ਸੁਣ ਲਓ, ਕਿ ਮੇਰੇ ਅੰਦਰ ਮਨ ਦੇ ਅੰਦਰ ਇਹ ਵੀ ਤਾਂ ਵੀ ਮੇਰੀ ਵਾਈਫ ਖੜੀ ਆ, ਮੈਨੂੰ ਦੇਖਦਾ ਰਹਾ। ਬੰਦੇ ਨੂੰ ਕਿਹੜੇ ਪਤਾ ਤਾਂ ਵੀ ਆਹ ਹੋਣਾ, ਪਰ ਫੇਰ ਵੀ ਆਪਣਾ ਯਾਰ ਅੰਗ ਹੈ। ਮੈਂ ਤਾਂ ਕਿ ਨਹੀਂ ਦੇਖਦਾ। ਜਦੋਂ ਐਂ ਜੇ ਕਰਨ ਲੱਗੀ, ਮੈਂ ਲੈ ਵੀ ਇਹ ਤਾਂ ਕੁਝ ਹੋ ਗਿਆ। ਐਂ ਜੇ ਕਰਦੀ ਕਰਦੀ ਐਂ ਬੈਠਦੀ ਬੈਠਦੀ ਐਂ ਐਂ ਪੈ ਗਈ ਬਈ, ਐਂ ਪੈ ਗਈ। ਮੈਂ ਜਦੇ ਪਾਣੀ ਪੂਣੀ ਪਾਇਆ, ਉੱਥੋਂ ਚੱਕਿਆ, ਉਰੇ ਲਿਆਂਦੀ, ਉਰੇ ਲਿਆਂਦੀ, ਉਰੇ ਡਾਕਟਰਾਂ ਨੇ ਪੁੱਛ ਲਿਆ, ਮੇਰੀ MLR ਕੱਟਤੀ, ਮੇਰੀ ਵਾਈਫ ਦੀ MLR ਵੀ ਨਹੀਂ ਕੱਟੀ।
ਉਹਨਾਂ ਵਾਈਫ ਦੀ ਕਿਉਂ ਨਹੀਂ ਕੱਟੀ, ਕੀ ਕਹਿੰਦੇ ਡਾਕਟਰ?
ਬੁੱਗੇ ਦੀ ਸਿਫਾਰਿਸ਼ ਵੀ ਉਹ ਮਰਡਰ ਕੇਸ ਬਣੂਗਾ ਬੁੱਗੇ ਤੇ, ਉਹਦੀ ਕੋਈ MLR ਨਹੀਂ। ਮੈਨੂੰ ਨਹੀਂ ਪਤਾ ਵੀ ਕੱਟੀ ਕਿ ਨਹੀਂ ਕੱਟੀ। ਮੇਰੇ ਹੱਥ 'ਚ ਦੋ ਪੇਪਰ ਫੜਾਤੇ, ਇੱਕ ਮੇਰਾ ਇੱਕ ਉਹਦਾ। ਉਹ ਰੈਫਰ ਕਰੇ ਵੇ, ਫਤਿਹਗੜ੍ਹ ਰੈਫਰ ਕਰਤੇ। ਫਤਿਹਗੜ੍ਹ ਜਾਂਦੇ ਹਾਂ ਅਸੀਂ। ਫਤਿਹਗੜ੍ਹ ਜਾ ਕੇ ਜਾਂਦੀ ਸਾਰ ਉਹ ਡਾਕਟਰ ਕਹਿੰਦਾ, ਇਹਨਾਂ ਨੇ ਪਹਿਲਾਂ ਤਾਂ 4 ਘੰਟੇ ਰੱਖੀ ਹੈ, ਡਾਕਟਰਾਂ ਨੇ ਮਾਰੀ ਹੈ ਮੇਰੀ ਵਾਈਫ। ਇਹਨਾਂ ਡਾਕਟਰਾਂ ਨੇ 4 ਘੰਟੇ ਕਿਉਂ ਰੱਖੀ ਉਰੇ ਜੋ ਸੀਰੀਅਸ ਸੀ? ਉਹ ਫਤਿਹਗੜ੍ਹ ਵਾਲਾ ਡਾਕਟਰ ਸਿਆਣਾ ਤਾਂ।
ਉਦੋਂ ਤੱਕ ਸੀਗੇ ਸਾਹ ਚੱਲਦੇ ਸੀਗੇ ਵਾਈਫ ਦੇ?
ਸਾਹ ਚੱਲਦੇ ਸੀਗੇ, ਈਵਨ ਬੋਲ ਨਹੀਂ ਤਾਂ ਹੁੰਦਾ, ਔਖੀ ਸੌਖੀ ਪੈਰਾਂ ਤੇ ਤੁਰਦੀ ਵੀ ਆਈ ਆ। ਉੱਥੇ ਨਹੀਂ ਸੀ ਤੁਰੀ, ਉੱਥੇ ਚੱਕ ਕੇ ਪਾਈ ਆ, ਉਰੇ ਤੁਰ ਕੇ ਅੰਦਰ ਗਈ ਆ। ਚਲੋ ਜੀ, ਇਹਨਾਂ ਡਾਕਟਰਾਂ ਨੇ ਕੋਈ ਕੇਅਰ ਨਹੀਂ ਕਰੀ, ਉਹਦੇ ਨਸ਼ੇ ਦੇ ਟੀਕੇ, ਦਰਦ ਦੇ ਟੀਕੇ ਲਾਈ ਗਏ। ਮੈਂ ਇਹਨਾਂ ਨੂੰ ਕਹੀ ਗਿਆ, ਮੈਂ ਮਹਾ ਮਾਰ ਨਾ ਦਿਓ ਤੁਸੀਂ, ਮਾਰ ਨਾ ਦਿਓ ਤੁਸੀਂ। ਚਲੋ ਜੀ, ਸਾਡੇ ਹੱਥ 'ਚ ਦੋ ਪੇਪਰ ਫੜਾਤੇ ਇਹਨਾਂ ਨੇ। ਮੈਂ ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਚੰਡੀਗੜ੍ਹ ਰੈਫਰ ਕਰਤੀ, ਮੇਰੇ ਮਨ ਡਰ ਗਿਆ, ਮੇਰਾ ਮਨ ਡਰ ਗਿਆ। ਮੈਂ ਕਿਹਾ ਵੀ ਤੁਸੀਂ ਚੈੱਕ ਤਾਂ ਕਰੋ ਵੀ MLR ਵੀ ਕੱਟੀ ਇਹਨਾਂ ਨੇ। ਕਹਿੰਦੇ MLR ਤਾਂ ਕੇਸ ਹੀ ਨਹੀਂ, ਇਹ ਤਾਂ ਕੱਟੀ ਹੋਣੀ ਹੈਗੀ। ਮੈਂ ਕਾਹਤੇ? ਕਹਿੰਦੇ ਸਾਨੂੰ ਕੀ ਪਤਾ। ਮੈਂ ਡਾਕਟਰ ਨੂੰ ਫੋਨ ਕਰਿਆ ਉੱਥੋਂ ਹੀ, ਮੇਰੀ ਕਾਲ ਡਿਟੇਲ ਘਲਾ ਲਿਓ। ਡਾਕਟਰ ਨੂੰ ਫੋਨ ਕਰਿਆ, ਮੈਂ ਡਾਕਟਰ ਸਾਹਿਬ ਤੁਸੀਂ MLR ਕਿਉਂ ਨਹੀਂ ਕੱਟੀ? ਕਹਿੰਦਾ ਕੋਈ ਚੱਕਰ ਨਹੀਂ, ਜਲਦੀ ਚ ਰਹਿ ਗਈ, 24 ਘੰਟੇ ਜਦ ਮਰਜ਼ੀ ਕਟਾ ਲਿਓ। ਮੈਂ ਬਹਿਸ ਕਰਨ ਦੇ ਮੂਡ 'ਚ, ਮਤਲਬ ਸਥਿਤੀ 'ਚ ਨਹੀਂ ਥਾ। ਮੈਂ ਠੀਕ ਹੈ ਸਰ।
ਅੱਛਾ, ਸਿੰਪਲ ਕਾਲ ਕੀਤੀ ਹੋਈ ਸੀ ਤੁਸੀਂ, ਕਾਲ ਰਿਕਾਰਡਿੰਗ ਵਗੈਰਾ?
ਫੋਨ ਤੋਂ ਨਹੀਂ, ਰਿਕਾਰਡਿੰਗ ਨਹੀਂ, ਮੈਂ ਆਈਫੋਨ ਹੈ, ਰਿਕਾਰਡਿੰਗ ਨਹੀਂ ਹੁੰਦੀ ਵੀਰੇ। ਮੈਂ ਇਹੋ ਜਿਹੀ ਚੀਜ਼ 'ਚ ਬੰਦਾ ਸੋਚ ਕੇ ਤਾਂ ਕੁਝ ਵੀ ਨਹੀਂ ਕਰਦਾ। ਮੈਂ ਜਦੇ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੰਨਿਆ DSP ਸਾਹਿਬ ਕੋ ਮੰਨਿਆ ਡਾਕਟਰ ਵੀ ਹਾਂ, ਮੈਂ ਕਿਹਾ 24 ਘੰਟੇ 'ਚ ਹੋ ਜਾਊਗੀ। DSP ਸਾਹਿਬ ਮੈਨੂੰ ਨਹੀਂ ਲੱਗਦਾ ਵੀ ਉਹ ਝੂਠ ਬੋਲਣਗੇ। ਪੁਲਿਸ ਵਾਲਿਆਂ ਦਾ ਖੈਰ ਇਸ ਕੰਮ 'ਚ ਰੋਲ ਹੀ ਨਹੀਂ, ਰੋਲ ਤਾਂ ਇਸ ਟਾਈਮ ਤੱਕ ਤਾਂ ਹਸਪਤਾਲ ਦਾ ਜੋ ਪਿਛਲਾ ਹੈਗਾ ਮੈਂ ਉਹਦੀ ਗੱਲ ਹੀ ਨਹੀਂ ਅੱਜ ਕਰਨੀ, ਅੱਜ ਤਾਂ ਉਹਦੀ ਕਰਨੀ ਹੈ ਜੋ ਅੱਜ ਹੈ। ਤਾਂ ਉਹ ਡਾਕਟਰ ਨੇ ਉਰੇ ਮੈਨੂੰ ਕਹਿੰਦਾ ਵੀ 24 ਘੰਟੇ 'ਚ ਹੋ ਜੂਗੀ। ਮੇਰੇ ਮਨ 'ਚ ਆ ਗਿਆ ਵੀ ਕੋਈ ਦਿੱਕਤ ਨਹੀਂ, ਵੀ 24 ਘੰਟੇ 'ਚ ਕਰਾ ਲੂੰਗੇ। ਉੱਥੋਂ ਫਤਿਹਗੜ੍ਹ ਤੋਂ ਚੱਲਦੇ ਆਂ, 6 ਕਿਲੋਮੀਟਰ ਬਾਅਦ ਆ ਕੇ ਉਹਦੇ ਸਾਹ ਮੈਂ ਆਉਂਦਾ ਸ਼ੁਰੂ ਤੋਂ ਮੈਂ ਢਿੱਡ ਕਿੰਨੀ ਦੇਖਦਾ ਆ ਰਿਹਾ, ਉਹ ਗੱਡੀ ਹਿਲਦੀ ਤੀ, ਢਿੱਡ ਦਾ ਵੀ ਨਹੀਂ ਤਾਂ ਪਤਾ ਲੱਗਦਾ ਵੀ ਸਾਹ ਲੈਂਦੀ ਕਿ ਨਹੀਂ ਲੈਂਦੀ। ਮੈਂ ਉਹਦੇ ਮੂੰਹ ਕੋਲ ਕੰਨ ਲਾ ਲਿਆ, ਪੱਗ ਚੱਕ ਕੇ ਕੰਨ ਲਾ ਕੇ ਵੀ ਮੇਰੇ ਮੂੰਹ 'ਚ ਹਵਾ ਵੱਜੂ, ਕੰਨ 'ਚ ਹਵਾ ਵੱਜੂਗੀ। ਜਦ ਹਵਾ ਵੱਜਣੀ ਬੰਦ ਹੋ ਗਈ, ਦੋਏ ਵੈਨ ਵਾਲੇ ਤੇ ਜਿਹੜੇ ਐਂਬੂਲੈਂਸ ਵਾਲੇ ਮੂਹਰੇ ਬੈਠੇ ਤੇ ਕਹਿੰਦੇ ਜੇ ਤੈਨੂੰ ਜ਼ਰੂਰਤ ਪਈ ਸ਼ੀਸ਼ਾ ਖੜਕਾ ਦੀ। ਮੈਂ ਸ਼ੀਸ਼ਾ ਖੜਕਾਇਆ, ਉਹਨਾਂ ਨੇ ਰੋਕੀ, ਮੁੰਡਾ ਪਿੱਛੇ ਆਇਆ, ਪਿੱਛੇ ਆ ਕੇ ਉਹਨੇ ਮਸ਼ੀਨ ਲਾਈ। ਉਹਨੇ ਮੈਨੂੰ ਦੱਸਿਆ ਨਹੀਂ, ਉਹਦੇ ਮੂੰਹ ਤੇ ਮੈਨੂੰ ਪਤਾ ਲੱਗ ਗਿਆ ਵੀ ਨਹੀਂ, ਮੇਰੇ ਕੰਨਾਂ ਨੂੰ ਵੀ ਪਤਾ ਲੱਗਦਾ ਤਾ। ਚਲੋ ਜੀ, ਉਹ ਤਾਂ ਨਹੀਂ ਮੰਨਿਆ। ਗਾਹਾਂ ਬਡਾਲੀ ਆ ਗਏ ਥਾਣੇ ਕੋਲ, ਉੱਥੇ ਸਾਡੇ ਜਾਣਕਾਰ ਡਾਕਟਰ ਹੈ। ਮੇਰੀ ਭੈਣ ਖੜੀ ਤੀ, ਮੈਂ ਉਹਨੂੰ ਕਿਹਾ ਵੀ ਮੇਰੀ ਭੈਣ ਨੇ ਮੇਰੇ ਨਾਲ ਬੱਤੀ ਚ ਨੂੰ ਜਾਣਾ, ਮੈਂ ਭੈਣ ਨੂੰ ਫੋਨ ਕਰਤਾ ਤਾ ਵੀ ਉਹਨੂੰ ਨਾਲ ਲੈ ਚੱਲੂਗੇ। ਉੱਥੇ ਜਦੋਂ ਆ ਗਏ, ਉੱਥੇ ਡਾਕਟਰਾਂ ਨੂੰ ਚੈੱਕ ਕਰਾਇਆ, ਕਹਿੰਦੇ ਇਹ ਚ ਕਿਆ ਕੁਝ ਵੀ ਨਹੀਂ। ਅਸੀਂ ਫਿਰ ਉੱਥੋਂ ਇੱਥੇ ਆ ਗਏ ਖੇੜੇ ਵੀ ਘੱਟੋ ਘੱਟ ਹੁਣ 24 ਘੰਟੇ ਦੇ ਵਿੱਚ ਹੀ ਆ ਗਏ, MLR ਤਾਂ ਘਟਾ ਦਈਏ। ਰਾਤ ਇੱਕ ਵਾਰੀ ਸਾਡੇ ਕੋਲ ਡਾਕਟਰ DSP ਕੋਲ ਮੰਨ ਵੀ ਗਏ ਵੀ ਪਹਿਲਾ ਡਾਕਟਰ ਜਿਹੜੀ ਆ ਨੋਟਿੰਗ ਦਊਗਾ, ਜਿਹੜਾ ਪ੍ਰੈਜ਼ੈਂਟ ਡਾਕਟਰ ਹੈ ਉਹ ਆਪਣੀ MLR book 'ਚ MLR ਕੱਟੂਗਾ। ਬਾਅਦ ਚ ਮੁੱਕਰ ਗਏ 2 ਵਜੇ। ਸਾਰਾ ਕੁਝ ਬੁੱਗੇ ਦੇਖ, ਪੰਜਾਬ ਦਾ ਹੈਲਥ ਮਿਨਿਸਟਰ ਬੁੱਗੇ ਦੀ ਕਹਿਣੇ ਚੱਲਦੀ ਆ। ਪਹਿਲਾਂ ਮੇਰੇ ਨਾਲ ਹੋਇਆ, ਮੈਂ ਤੁਹਾਨੂੰ ਸਾਰਾ ਕੁਝ ਦਿਖਾ ਦੂੰਗਾ, ਪਰ ਅੱਜ ਤੁਸੀਂ ਇਹ ਤੇ ਫੋਕਸ ਕਰੋ। ਹੁਣ ਪੰਜਾਬ ਦੇ ਪੁਲਿਸ ਦਾ ਕੰਟਰੋਲ ਵੀ ਬੁੱਗੇ ਕੋਲ ਹੈ। ਮੈਂ ਅੱਜ ਤੱਕ ਭਗਵੰਤ ਮਾਨ ਜੀ ਦਾ ਨਾਮ ਨਹੀਂ ਲਿਆ, ਕਿਉਂ ਮੈਂ ਝੂਠਾ ਕਦੇ ਨਹੀਂ ਕਿਸੇ ਨੂੰ ਕਹਿੰਦਾ, ਪਰ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਤਾਂ ਇਹ ਕਰਦਾ, ਮਾਨ ਸਾਹਿਬ, ਮੈਂ ਨਹੀਂ ਕਹਿੰਦਾ, ਲੋਕ ਕਹਿਣ ਲੱਗੇ ਹੁਣ ਪੰਜਾਬ ਦਾ ਦੁਨੀਆ ਦੇ ਵਿੱਚ ਕਿੱਥੇ ਵੀ ਪੰਜਾਬੀ ਬੈਠਾ ਉਹ ਇਹ ਸਟੋਰੀ ਤੋਂ ਜਾਣੂ ਹੈ। ਕਿਆ ਗੱਲ ਤੁਹਾਨੂੰ ਨਹੀਂ ਪਤਾ ਲੱਗਿਆ ਸਟੋਰੀ ਦਾ ਹਲੇ? ਕਦੇ ਮੈਨੂੰ ਬੁਲਾ ਕੇ ਪੁੱਛੋ, ਤੁਸੀਂ ਤਾਂ ਚੱਲ ਨਾ ਪੁੱਛੋ, ਤੁਹਾਡੇ ਕੋਲ ਕੰਮ ਬਹੁਤ ਹੈ। ਕਿਸੇ ਬੰਦੇ ਦੀ ਆਪਣੇ ਦੀ ਖਾਸ ਦੀ ਡਿਊਟੀ ਲਾ ਦਿਓ ਨਾ ਪੁਲਿਸ ਵਾਲੇ ਨੂੰ ਛੱਡ ਕੇ, ਕਿ ਜਿਹੜਾ ਸਿਵਲੀਅਨ ਹੋਊਗਾ ਉਹ ਸਹੀ ਰਿਪੋਰਟ ਦਊਗਾ ਤੁਹਾਨੂੰ, ਪੁਲਿਸ ਨੇ ਥੋੜਾ ਦੇਣੀ ਹੈ।
ਅੱਛਾ ਭਾਜੀ, ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਕੁਦਰਤੀ ਮੌਤ, ਜਿਹੜਾ ਉਹ ਕਹਿੰਦੇ ਵੀ ਕੁਦਰਤੀ ਮੌਤ ਹੋਈ ਆ, ਤਾਂ ਇਹਦੇ ਨਾਲ ਕੀ ਸੰਬੰਧ ਹੈ ਕਿ ਬਿਮਾਰ ਵੀ ਰਹਿੰਦੇ ਸੀ ਤੁਹਾਡੇ ਮਿਸਿਸ ਜਾਂ ਕਦੇ ਇਹਦਾ ਹਾਰਟ ਅਟੈਕ ਜਾਂ ਕੁਝ?
ਮੇਰੀ ਵਾਈਫ ਦੀ ਮੈਡੀਕਲ ਹਿਸਟਰੀ ਦਿਖਾ ਦਿਓ ਕੋਈ, ਇੱਕ ਥਾਇਰਾਇਡ ਤੋਂ ਇਲਾਵਾ ਉਹਨੂੰ ਜੇ ਕੋਈ ਬਿਮਾਰੀ ਹੋਵੇ ਤਾਂ ਦਿਖਾ ਦਿਓ। ਇੱਕ ਥਾਇਰਾਇਡ ਦੀ ਬਿਮਾਰੀ ਸੀ, ਕੋਈ ਵੀ ਮੈਡੀਕਲ ਹਿਸਟਰੀ ਦਿਖਾ। ਹਾਂ, ਗੋਡੇ ਜ਼ਰੂਰ ਦੁਖਦੇ ਤੇ ਉਹ ਅਸੀਂ ਸੋਚਿਆ ਵੀ ਥਾ ਵੀ ਆਪਰੇਸ਼ਨ ਕਰਾਉਣਾ, ਪਰ ਅਸੀਂ ਸੋਚਿਆ ਸਿਆਲ ਥੋੜਾ ਰੁੱਕ ਕੇ ਕਰਾ ਲੈਂਦੇ ਹਾਂ। ਕੋਈ ਵੀ ਮੈਡੀਕਲ ਹਿਸਟਰੀ ਦੀ ਕਿਸੇ ਕੋਲ ਤਾਂ ਕੋਈ ਚਿੱਟ ਹੋਊਗੀ, ਡਾਕਟਰ ਤਾਂ ਲੋਕਲ ਆ, ਕੋਈ ਤਾਂ ਹੋਊਗਾ। ਮੇਰੀ ਵਾਈਫ ਤੰਦਰੁਸਤ ਸੀ, ਬਿਲਕੁਲ ਤੰਦਰੁਸਤ। ਉਹ ਜਨਾਬ ਧੱਕਾ ਤਾਂ ਮੈਨੂੰ ਮਾਰ ਦੋ, ਮੇਰਾ ਸਿਰ ਪਿੱਛੇ ਦੇ 1 ਲੱਖ ਵੱਜੇ, ਮੈਂ ਕਿਹੜੇ ਬਚ ਜਾਊਂਗਾ? ਬੰਦਾ ਕਿਆ ਹੈ।
ਅੱਛਾ, ਉਹਦੀ ਵੀ ਕੋਈ ਵੀਡੀਓਜ਼ ਹੈ? ਕਿਉਂਕਿ ਵੀਡੀਓ ਤੁਸੀਂ ਕਾਫੀ ਬਣਾਉਂਦੇ ਸੀਗੇ, ਜਦੋਂ ਤੁਹਾਡੀ ਵਾਈਫ ਨੂੰ ਧੱਕਾ ਵੱਜਦਾ ਹੈ ਤਾਂ ਉਸ ਵੇਲੇ ਵੀ ਕੋਈ ਵੀਡੀਓ ਬਣਾ ਰਿਹਾ ਸੀ ਜਾਂ ਕੋਈ?
ਸਰ, ਉਸ ਵੇਲੇ ਬੰਦੇ ਹੀ ਜਾਂ ਤਾਂ ਸਾਡੇ ਨੌਕਰ ਤੇ ਜਾਂ ਬੁੱਗੇ ਦੇ ਦੋ ਬੰਦੇ ਤੇ। ਨਹੀਂ, ਬੁੱਗੇ ਦਾ ਹਜ਼ਾਰਾ ਜਿਹੜਾ ਨੌਕਰ ਸੀਗਾ ਉਸ ਟਾਈਮ ਉਹ ਭੱਜ ਗਿਆ ਤਾ, ਕੱਲਾ ਉਹਦਾ ਕੁੜਮ ਦਾ ਭਾਈ ਤਾਂ, ਉਹਦਾ ਨੌਕਰ ਭੱਜ ਗਿਆ ਤਾ। ਉਹ ਪਹਿਲਾਂ ਜਦੋਂ ਪਹਿਲਾਂ ਮੇਰੇ ਸੱਟ ਮਾਰੀ, ਉਸ ਤੋਂ ਬਾਅਦ ਉਹ ਭੱਜ ਗਿਆ ਤਾ ਸਿੱਧਾ ਹੀ ਖੇਤਾਂ ਚ ਨੂੰ। ਇਹ ਬੁੱਗੇ ਦੋ ਜਣੇ ਬੁੱਗੇ ਨਹੀਂ ਤੇ ਮੈਂ ਤਾਂ ਤੇ ਇੱਕ ਮੇਰੇ ਤਾਇਆ ਜੀ ਦਾ ਪੋਤਾ ਤਾਂ ਵੱਡੇ ਦਾ, ਦੋ ਮੇਰੇ ਨੌਕਰ ਤੇ, ਇਸ ਤੋਂ ਇਲਾਵਾ ਹੈ ਨਹੀਂ ਤਾਂ। ਸਰ, ਇਹੀ ਜੀ ਪੋਜੀਸ਼ਨ 'ਚ ਪਤਨੀ ਮੇਰੀ ਬਹੁਤ ਜ਼ਿਆਦਾ ਸੀਰੀਅਸ ਹੋਵੇ, ਕਿਆ ਮੈਂ ਵੀਡੀਓ ਬਣਾਉਂਗਾ ਜਾਂ ਮੈਨੂੰ ਸੁੱਝੂਗੀ?
ਠੀਕ ਹੈ, ਜਿੱਥੇ ਤੁਹਾਡੇ ਕੋਲ, ਹਾਂ, ਮੈਨੂੰ ਜਦੋਂ ਕੁੱਟਣ ਵੀ ਲੱਗਿਆ ਮੈਂ ਉਦੋਂ ਵੀ ਬਣਾ ਲਈ ਉਹ ਵੀਡੀਓ। ਮੈਨੂੰ ਕੁੱਟਦਾ ਡੰਡਾ ਲੈ ਕੇ ਆਉਂਦਾ, ਮੇਰੇ ਡੰਡੇ ਮਾਰਦਾ, ਮੈਂ ਉਦੋਂ ਹੀ ਬਣਾ ਲਈ। ਜਦੋਂ ਮੈਨੂੰ ਭੱਜ ਕੇ ਮਾਰਨ ਆਉਂਦਾ ਸਟਾਰਟਿੰਗ 'ਚ, ਮੈਂ ਉਹ ਵੀ ਬਣਾ ਲਈ। ਮੈਂ ਆਪਣੀ ਮੈਨੂੰ ਤਾਂ ਨਹੀਂ ਨਾ ਪਤਾ ਵੀ ਉੱਥੋਂ ਬੁੱਗਾ ਆ ਕੇ ਮੇਰੀ ਵਾਈਫ ਨੂੰ ਧੱਕਾ ਮਾਰੂਗਾ। ਇੰਨਾ ਤਾਂ ਮੈਂ ਸੋਚ ਹੀ ਨਹੀਂ ਸਕਦਾ ਵੀ ਉਹ ਗਰੀਬਣੀ ਦਾ ਕਿਆ ਕਸੂਰ ਹੈ। ਉਹ ਚੰਦਰਿਆ, ਮੈਨੂੰ ਇਹ ਮਾਰ ਲੈਂਦਾ ਤੂੰ, ਉਹਨੂੰ ਤਾਂ ਜਿਉਂਦੀ ਰਹਿਣ ਦਿੰਦਾ, ਆਪਣੇ ਪੋਤੇ ਦਾ ਮੂੰਹ ਦੇਖ ਲੈਂਦੀ।
ਪਰ ਇਹਦੇ ਲਈ ਤੁਸੀਂ ਕਾਨੂੰਨੀ ਕਾਰਵਾਈ ਜਾਂ ਪੁਲਿਸ ਕੋਲ ਇਹਦੇ ਸਬੰਧ ਦੇ ਵਿੱਚ ਕੋਈ ਪਰਚਾ ਜਾਂ ਗੱਲਬਾਤ ਕੀਤੀ ਆ ਪ੍ਰਸ਼ਾਸਨ ਦੇ ਨਾਲ?
ਹਲੇ ਪ੍ਰਸ਼ਾਸਨ, ਮੈਂ ਹਸਪਤਾਲ ਅੱਜ ਕੁਛ ਚੈੱਕਅਪ ਕਰਾ ਕੇ ਆਇਆ, ਕੁਛ ਉੱਥੇ ਮੈਂ ਫਾਈਲ ਤੇ ਲਿਖਿਆ ਆ। ਮੈਂ ਇਹ ਪੋਜੀਸ਼ਨ 'ਚ ਉੱਥੇ ਕਿਵੇਂ ਕਿਵੇਂ ਹਸਪਤਾਲ 'ਚ ਆਪਣੀ ਕੇਸ ਦੀਆਂ ਗੱਲਾਂ ਕਰ ਸਕਦਾ? ਉੱਥੇ ਲਿਖ ਕੇ ਦੇ ਆਇਆ ਵੀ ਮੈਂ ਕੱਲ ਨੂੰ ਇੱਕ ਜਾਂ ਪਰਸੋਂ ਨੂੰ ਆ ਕੇ ਦੁਬਾਰੇ ਚੈੱਕਅਪ ਕਰਾ ਜਾਊਂਗਾ। ਇੰਪੋਰਟੈਂਟ ਚੈੱਕਅਪ ਆ ਮੈਂ ਕਰਾਇਆ ਆ।
ਭਾਜੀ, ਹੁਣ ਮੰਗ ਕੀ ਕਰਦੇ ਹੋ? ਮਸਲਾ ਤਾਂ ਕਾਫੀ ਵੱਧ ਗਿਆ ਆ ਹੁਣ। ਜੋ ਵੀ ਸਾਰੀਆਂ ਤੁਸੀਂ ਜਿਸ ਤਰ੍ਹਾਂ ਦੱਸ ਰਹੇ ਹੋ ਸਾਰਾ ਕਿ MLR ਵੀ ਨਹੀਂ ਕੱਟੀ ਗਈ ਹੈਗੀ ਆ ਤੇ ਪ੍ਰਸ਼ਾਸਨ ਬਾਰੇ ਵੀ ਦੱਸ ਰਹੇ ਹੋ ਜੋ ਤੁਹਾਡੇ ਨਾਲ ਹੋਇਆ, ਤੇ ਮੰਗ ਇਸ ਵੇਲੇ ਕੀ ਕਰਦੇ ਹੋ? ਕੀ ਲੱਗਦਾ ਵੀ ਕੌਣ ਤੁਹਾਡੀ ਮਦਦ ਕਰ ਸਕਦਾ, ਕਿਹਦੇ ਤੱਕ ਆਵਾਜ਼ ਜਾਣੀ ਚਾਹੀਦੀ?
ਮੇਰੀ ਮਦਦ ਕਰ ਸਕਦੇ ਆ ਸੀਐਮ ਸਾਹਿਬ ਤੋਂ ਇਲਾਵਾ ਕੋਈ ਨਹੀਂ ਕਰ ਸਕਦਾ। ਬੁੱਗੇ ਨੂੰ ਦੋ ਤਰ੍ਹਾਂ ਦੇ, ਮਤਲਬ ਬੁੱਗੇ ਨੂੰ ਤਾਂ ਉਹ ਪਸੰਦ ਆ ਜਿਹੜਾ ਇਹਦੀ ਜੀ ਹਜ਼ੂਰੀ ਕਰਦਾ, ਜਿਹੜਾ ਇਹਨੂੰ ਸਵਾਲ ਕਰਦਾ ਉਹ ਬੰਦਾ ਇਹਨੂੰ ਪਸੰਦ ਨਹੀਂ ਹੈਗਾ। ਸੀਐਮ ਸਾਹਿਬ 'ਚ ਅਬਿਲਿਟੀ ਹੈ, ਉਹ ਇਹਨੂੰ ਸਵਾਲ ਕਰ ਸਕਦੇ ਆ। ਉਹ ਨਾ ਕਰਨ, ਆਪਣੇ ਕਿਸੇ ਕਿਸੇ ਬੰਦੇ ਨੂੰ ਭੇਜ ਦੇਣ, ਬਹੁਤ ਬੰਦੇ ਉਹਨਾਂ ਕੋਲ, ਪੰਜਾਬ ਸੰਭਾਲਦੇ ਆ। ਮੈਂ ਇਹ ਚਾਹੁੰਦਾ ਵੀ ਮੇਰੀ ਵਾਈਫ ਦਾ ਜਿਹਨੇ ਕਤਲ ਕਰਿਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਐਮਐਲਆਰ ਕੱਟ ਹੋਣੀ ਚਾਹੀਦੀ ਹੈ। ਜੇ ਡਾਕਟਰ ਨਹੀਂ ਕੱਟਦਾ, ਫਿਰ ਪੁਲਿਸ ਕੋਲ ਤਾਂ ਅਥਾਰਟੀ ਹੈਗੀ ਨਾ ਡਾਕਟਰ 'ਤੇ ਪਰਚਾ ਕਰਨ ਦੀ। ਮੈਂ ਉਦੋਂ ਤੱਕ ਪੋਸਟਮਾਰਟਮ ਨਹੀਂ ਕਰਾਉਣਾ ਜਦੋਂ ਤੱਕ ਮੇਰੀ ਐਮਐਲਆਰ ਨਹੀਂ ਕੱਟ ਹੁੰਦੀ ਜਾਂ ਉਸ ਡਾਕਟਰ ਤੇ ਪਰਚਾ ਨਹੀਂ ਹੁੰਦਾ ਜਿਹਨੇ ਐਮਐਲਆਰ ਨਹੀਂ ਕੱਟੀ ਬੁੱਗੇ ਦੇ ਜਾਂ ਬੁੱਗੇ ਦੇ ਕਿਸੇ ਬੰਦੇ ਦੇ ਕਹਿਣ ਤੇ। ਬਸ, ਧੰਨਵਾਦ।
ਸੋ ਇਹਨਾਂ ਵੱਲੋਂ ਜਿਹੜੀ ਆ ਮੰਗ ਇਹੀ ਕੀਤੀ ਗਈ ਹੈ ਕਿ ਸਭ ਤੋਂ ਪਹਿਲਾਂ ਤਾਂ ਜਿਹੜੀ ਆ MLR ਕੱਟੀ ਜਾਵੇ, ਉਸ ਤੋਂ ਬਾਅਦ ਜਿਹੜੀ ਆ ਪੋਸਟਮਾਰਟਮ ਕਰਾਈ ਜਾਊਗੀ ਤੇ ਤਾਂ ਹੀ ਜਿਹੜਾ ਮਸਲੇ ਨੂੰ ਅੱਗੇ ਜਿਹੜਾ ਤੋਰਿਆ ਜਾ ਸਕਦਾ। ਤੇ ਇਲਜ਼ਾਮ ਵੀ ਸਿੱਧੇ ਤੌਰ ਤੇ ਆਪਣੇ ਭਰਾ ਦੇ ਉੱਤੇ ਲਗਾਏ ਜਾ ਰਹੇ ਆ ਕਿ ਉਹਦੇ ਭਰਾ ਵੱਲੋਂ ਉਹਨਾਂ ਦੀ ਪਤਨੀ ਦਾ ਜਿਹੜਾ ਹੈ ਉਹ ਕਤਲ ਕਰ ਦਿੱਤਾ ਗਿਆ। ਕੈਮਰਾਮੈਨ ਵਤਨ ਦੇ ਨਾਲ ਅਮਨਦੀਪ ਸਿੰਘ ਗੜੀ, pro punjab tv.